ਬਿਰਸਾ ਬਲਟੋਹਾ ਅਕਾਲ ਤਖਤ ਸਾਹਿਬ ਤੋਂ ਸੇਕਿਆ ਹੋਇਆ। ਅਕਾਲ ਤਖਤ ਸਾਹਿਬ ਦਾ ਹੁਕਮ ਆ ਕਿ ਬਿਰਸੇ ਬਲਟੋਹੇ ਦੇ ਨਾਲ ਕੋਈ ਸਾਂਝ ਨਹੀਂ ਰੱਖੂਗਾ ਜੋ ਗੁਰੂ ਦਾ ਸਿੱਖ ਆ। ਇਹ ਬਿਰਸੇ ਬਲਟੋਹੇ ਦੇ ਘਰੇ ਜਾ ਕੇ ਰਣਜੀਤ ਨੇ ਇਹ ਸਾਬਤ ਕਰ ਦਿੱਤਾ ਕਿ ਇਹ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਦਾ ਹੀ ਨਹੀਂ ਰਣਜੀਤ। ਜੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਦਾ ਹੁੰਦਾ ਰਣਜੀਤ ਤਾਂ ਬਿਰਸੇ ਬਲਟੋਹੇ ਦੇ ਘਰੇ ਨਹੀਂ ਜਾਂਦਾ ਸੀ। ਦੇਖੋ ਜੀ TV ਦੀ ਸਕਰੀਨ ਤੇ ਦੋਗਲਿਆਂ ਨੂੰ, ਦੋਗਲਿਆਂ ਨੂੰ ਦੇਖੋ TV ਦੀ ਸਕਰੀਨ ਤੇ, ਜਿਹੜੇ ਬਿਰਸੇ ਬਲਟੋਹੇ ਨੂੰ ਅਕਾਲ ਤਖਤ ਸਾਹਿਬ ਤੋਂ ਸੇਕ ਦਿੱਤਾ, ਪੰਥ ਤੋਂ ਸੇਕਿਆ ਹੋਇਆ ਜੋ ਬਿਰਸਾ ਬਲਟੋਹਾ ਸੌਦੇ ਸਾਧ ਦੀ ਸੱਜੀ ਬਾਂਹ ਬਿਰਸਾ ਬਲਟੋਹਾ, ਬਾਦਲਾਂ ਦੀ ਸੱਜੀ ਬਾਂਹ ਬਿਰਸਾ ਬਲਟੋਹਾ, ਉਹਦੇ ਘਰੇ ਇਹ ਸਾਬਕਾ ਜਥੇਦਾਰ ਕੀ ਲੈਣ ਗਿਆ ਸੀ ਬਈ, ਕੀ ਲੈਣ ਗਿਆ ਸੀ? ਇਹਨੇ ਹੁਣ ਇੱਕ ਲੇਖ ਲਿਖਿਆ, ਤੁਹਾਨੂੰ TV ਦੀ ਸਕਰੀਨ ਤੇ ਉਹ ਵੀ ਦਿਖਾ ਰਹੇ ਹਾਂ। ਉਹਦੇ 'ਚ ਲਿਖਦਾ ਕਿ ਬਾਦਲਾਂ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ। ਤੂੰ ਇਹ ਦੱਸਿਆ ਰਣਜੀਤ ਕਿ ਤੂੰ ਉਹ ਬਿਰਸੇ ਬਲਟੋਹੇ ਦੇ ਘਰੇ ਕੀ ਕਰਨ ਗਿਆ ਸੀ, ਕਿਹੜੀ ਤੇਰੀ ਮਜਬੂਰੀ ਬਣ ਗਈ ਸੀ ਕਿ ਤੂੰ ਉਹਦੇ ਘਰੇ ਜਾਣਾ? ਜਿਹੜਾ ਪੰਥ ਤੋਂ ਸੇਕਿਆ ਹੋਇਆ ਬਿਰਸਾ ਬਲਟੋਹਾ, ਉਹਦੇ ਨਾਲ ਤਾਂ ਕੋਈ ਸਾਂਝ ਹੀ ਨਹੀਂ ਰੱਖਣੀ ਸੀ, ਉਹਦੇ ਘਰੇ ਤੂੰ ਕੀ ਕਰਨ ਗਿਆ ਸੀ? ਕੀ ਤੇਰੇ ਪੈਸੇ ਬੰਦ ਹੋ ਗਏ ਜਿਹੜੇ ਅੰਡਰ ਟੇਬਲ ਤੈਨੂੰ ਪੈਸੇ ਮਿਲਦੇ ਨੇ ਇਹ ਜਥੇਬੰਦੀ ਚਲਾਉਣ ਦੇ, ਸ਼੍ਰੋਮਣੀ ਕਮੇਟੀ ਵੱਲੋਂ ਰੌਲਾ ਪਾਉਣ ਦੇ? ਗੁਰੂ ਦੀਏ ਸੰਗ ਤੇ ਇਹ ਅੱਖੀ ਘੱਟਾ ਪਾਉਂਦਾ ਰਣਜੀਤ, ਕਿਉਂਕਿ ਇਹ ਜਦੋਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਆਉਂਦੀਆਂ ਨੇ, ਇਹ ਥੋੜੇ ਜਿਹੇ ਬੰਦਿਆਂ ਨੂੰ ਜਿਹੜੇ ਵਿਰੋਧੀ ਹੁੰਦੇ ਨੇ ਉਹ ਆਪਦੇ ਬੰਨੀ ਖਿੱਚ ਲੈਂਦਾ, ਉਹਨਾਂ ਨੂੰ ਖਿੱਚ ਕੇ ਫਿਰ ਸ਼੍ਰੋਮਣੀ ਕਮੇਟੀ ਨੂੰ ਜਿਤਾ ਦਿੰਦਾ। ਬਸ ਇਹੀ ਇਹਦੀ ਗੇਮ ਆ। ਇਹ ਗੇਮ ਦੇ ਜ਼ਰੀਏ ਇਹਨੂੰ ਮਿਲਦੇ ਨੇ ਪੈਸੇ ਸ਼੍ਰੋਮਣੀ ਕਮੇਟੀ ਵੱਲੋਂ, ਲਾਏ ਉਹਨਾਂ ਨੂੰ ਭੰਡੀ ਜਾਣਾ ਤੇ ਲਾਏ ਨੇ ਅੰਦਰਗਤੀ ਗਦਾਰੀ ਕਰੀ ਜਾਣੀ ਪੰਥ ਦੇ ਨਾਲ। ਆ ਹੁਣ ਦੋਗਲਾ ਦੱਸੇ ਇਹ ਵੀ ਉੱਥੇ ਕੀ ਕਰਨ ਗਿਆ ਸੀ। ਹੁਣ ਇਹ ਸਾਬਕਾ ਜਥੇਦਾਰ ਨੂੰ ਅਸੀਂ ਪੁੱਛਦੇ ਆਂ ਕਿ ਤੂੰ ਕਿਰਤ ਘਾਣਾ, ਕਿਰਤ ਘਣ, ਜੇ ਤੂੰ ਕਿਰਤ ਘਣ ਨਹੀਂ ਹੈਗਾ ਤਾਂ ਸਾਡੀ ਗੱਲ ਦਾ ਜਵਾਬ ਜ਼ਰੂਰ ਦਈਂ। ਜੇ ਤੂੰ ਕਿਰਤ ਘਣ ਨਹੀਂ ਹੈਗਾ ਤਾਂ ਸਾਡੀ ਗੱਲ ਦਾ ਜਵਾਬ ਜ਼ਰੂਰ ਦਈਂ। ਤੈਨੂੰ ਪੁੱਛਦੇ ਆਂ ਕਿ ਤੈਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ, ਜਿਹੜੇ ਖੰਡੇ ਤੇ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ, ਉਹਦੀ ਘੋਰ ਬੇਅਦਬੀ ਕਿਉਂ ਕਰੀ ਰਣਜੀਤ? ਤੈਂ ਕਿਉਂ ਕੀਤੀ ਘੋਰ ਬੇਅਦਬੀ ਰਣਜੀਤ? ਇਹ ਦੱਸ ਸੰਗਤਾਂ ਨੂੰ, ਤੂੰ ਕਿਉਂ ਬੇਅਦਬੀ ਕਰਦਾ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਗੁਰੂਆਂ ਦੇ ਖੰਡੇ ਦੀ? ਇਹ ਦੱਸੇਗਾ ਰਣਜੀਤ ਤੂੰ? ਆ ਤੈਨੂੰ TV ਦੀ ਸਕਰੀਨ ਤੇ ਦਿਖਾ ਰਹੇ ਆ ਜਨਰਲ ਅਡਵਾਇਰ ਦਾ ਲੋਗੋ, ਜਿਹੜਾ ਤੂੰ ਝੰਡਿਆਂ ਤੇ ਲਾ ਕੇ ਆਪਣੇ ਫਲੈਰ ਦੇ ਉੱਤੇ, ਪੋਸਟਰ ਦੇ ਉੱਤੇ ਵੀ ਲਾਉਂਦਾ ਹਰ ਵਕਤ। ਦੋ ਝੰਡੇ ਲਾਏ ਨੇ ਤਾਂ ਇਹ ਕੰਜਰਾਂ ਦੇ ਝੰਡੇ, ਕਿਉਂਕਿ ਸਾਡੇ ਗੁਰੂਆਂ ਦੇ ਨਿਸ਼ਾਨ ਸਾਹਿਬ ਨਹੀਂ, ਉਹ ਕੰਜਰਾਂ ਦੇ ਝੰਡੇ ਨੇ ਅੰਗਰੇਜ਼ਾਂ ਦੇ। ਉਹ ਤਾਂ ਦੋ ਲਾਏ ਨੇ ਆਪਣੇ ਫਲੈਰ ਦੇ ਉੱਤੇ, ਉੱਤੇ ਲਾਇਆ ਲੋਗੋ ਜੋ ਵੀ ਕੰਜਰਾਂ ਦਾ ਲੋਗੋ ਆ ਅੰਗਰੇਜ਼ਾਂ ਦਾ, ਕਿਉਂਕਿ ਅੰਗਰੇਜ਼ਾਂ ਨੇ ਇਹ ਲੋਗੋ ਬਣਾਇਆ ਸੀ ਜਦੋਂ ਉਹਨਾਂ ਨੇ ਸਿੱਖ ਬਟਾਲੀਅਨ ਫੌਜ ਬਣਾਈ ਸੀ, ਉਹਨਾਂ ਦੇ ਮੱਥੇ ਤੇ ਲਾਉਣ ਦੇ ਲਈ ਇਹ ਬਣਾਇਆ ਸੀ। ਇਹ ਜੁੱਤੀ ਦੇ ਵਿੱਚੋਂ ਲਿਆ ਹੋਇਆ ਡਿਜ਼ਾਈਨ ਆ। ਇਹ ਅੱਜ ਤੁਸੀਂ ਝੰਡਿਆਂ ਤੇ ਲਾਉਨੇ ਹੋ ਪਾਪੀਓ। ਇਹ ਦੱਸੋ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ? ਤੁਸੀਂ ਕਿਰਤ ਘਾਣੋ, ਗੁਰੂ ਦਾ ਖਾ ਕੇ ਗੁਰੂਆਂ ਦੇ ਖੰਡੇ ਦੀ, ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਹੋ ਪਾਪੀਓ। ਓਏ ਅਣਜੀਤ ਦੱਸੇਗਾ, ਓਏ ਅਣਜੀਤ, ਜਿਹੜੇ ਤੈਨੂੰ ਪੈਸੇ ਖਵਾਉਂਦੇ ਨੇ ਸ਼੍ਰੋਮਣੀ ਕਮੇਟੀ ਵਾਲੇ, ਉਹ ਦੱਸਣਗੇ। ਓਏ ਅਣਜੀਤ, ਇਹ ਬਾਦਲ ਕਾ ਟੋਲਾ ਦੱਸੇਗਾ। ਓਏ ਅਣਜੀਤ, ਕੌਣ ਦੱਸੇਗਾ? ਤੂੰ ਕਿਰਤ ਘਾਣਾ, ਤੂੰ ਕਿਰਤ ਘਾਣਾ, ਗੁਰੂ ਘਰ ਦਾ ਖਾਣ ਵਾਲਾ ਹਰਾਮ ਖੋਰ ਆ, ਇਹ ਤੋਂ ਵੱਧ ਕੇ ਕੁਛ ਵੀ ਨਹੀਂ ਤੂੰ। ਜੇ ਤੇਰੇ ਮੂੰਹ 'ਚ ਆਵਾਜ਼ ਹੈਗੀ, ਤੂੰ ਬੋਲ ਸਕਦਾ, ਗੁੰਗਾ ਬਹਿਰਾ ਨਹੀਂ ਹੋਇਆ ਤਾਂ ਦੱਸ ਕਿ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜਿਹੜਾ ਤੁਸੀਂ ਆਪਣੇ ਪੋਸਟਰ ਦੇ ਉੱਤੇ ਝੰਡਿਆਂ ਤੇ ਲਾਉਨੇ ਹੋ, ਦੱਸੋ। ਦੱਸੇਗਾ ਜਾਂ ਚੁੱਪ ਕਰਕੇ ਇਹ ਵੀਡੀਓ ਆਡੀਓ ਸੁਣ ਕੇ ਚੁੱਪ ਕਰਕੇ ਬੈਠ ਜਾਏਗਾ? ਗੁਰੂ ਦੀ ਇਹ ਸੰਗਤ ਹੈ, ਸਾਡੇ ਕੋਲੇ ਇਹਦਾ WhatsApp number ਆ, ਇਹਨੂੰ ਵੀ ਅਸੀਂ ਆ ਭੇਜ ਰਹੇ ਆ ਸੰਗਤੇ, ਸੋਨੂੰ ਵੀ ਭੇਜ ਰਹੇ ਆ। ਗੁਰੂ ਦੀਆਂ ਸੰਗਤਾਂ ਪੁੱਛਣ ਇਹ ਅਣਜੀਤ ਨੂੰ ਬਈ ਪਹਿਲਾਂ ਤਾਂ ਤੂੰ ਇਹ ਦੱਸ, ਤੂੰ ਬਿਰਸੇ ਬਲਟੋਹੇ ਦੇ ਘਰੇ ਕੀ ਕਰਨ ਗਿਆ ਸੀ? ਦੂਜਾ ਤੂੰ ਇਹ ਦੱਸ, ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਖੰਡੇ ਦੀ ਘੋਰ ਬੇਅਦਬੀ ਕਿਉਂ ਕਰਦਾ? ਤੂੰ ਤਾਂ ਸਾਬਕਾ ਜਥੇਦਾਰ ਰਹਿ ਚੁੱਕਿਆ, ਉਹ ਵੀ ਅਕਾਲ ਤਖਤ ਸਾਹਿਬ ਦਾ। ਉਹ ਤੈਨੂੰ ਤਾਂ ਇਤਿਹਾਸ ਬਾਰੇ ਪਤਾ ਹੋਊ। ਓਏ ਅਣਜੀਤ, ਤੂੰ ਦੱਸ, ਦਰਬਾਰ ਸਾਹਿਬ ਦੇ ਅੰਦਰ ਜਿੱਥੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦਾ ਇਤਿਹਾਸ ਆ, ਉਹ ਪੌੜੀਆਂ ਨੂੰ ਸ਼੍ਰੋਮਣੀ ਕਮੇਟੀ ਨੇ ਜਿੰਦਾ ਲਾਇਆ, ਕਿਉਂ ਲਾਇਆ ਅਣਜੀਤ? ਇਹ ਵੀ ਦੱਸ ਗੁਰੂ ਦੀਆਂ ਸੰਗਤਾਂ ਨੂੰ, ਦੱਸ ਗੁਰੂ ਦੀਆਂ ਸੰਗਤਾਂ ਨੂੰ ਕਿ ਇਹ ਪਾਪ ਤੂੰ ਕਿਉਂ ਕਰਦਾ, ਦੱਸ। ਜੇ ਤੂੰ ਕਿਰਤ ਘਾਣ ਨਹੀਂ ਹੈਗਾ ਤੇ ਤੇ ਤੋਂ ਤੇਰੇ ਕੋਲੋਂ ਅਣਜਾਣੇ 'ਚ ਗਲਤੀਆਂ ਹੋਈਆਂ ਨੇ ਤਾਂ ਤੂੰ ਸੰਗਤ ਨੂੰ ਦੱਸ। ਜੇ ਤੂੰ ਗੁਰੂ ਘਰ ਦਾ ਖਾ ਕੇ ਹਰਾਮਖੋਰ ਬਣਨਾ ਤਾਂ ਨਾ ਬਿਲਕੁਲ ਦੱਸੀ, ਕਿਉਂਕਿ ਮੁਰਦੇ ਕਦੇ ਬੋਲਦੇ ਨਹੀਂ ਹੁੰਦੇ। ਜੇ ਤੂੰ ਮੁਰਦਾ ਤਾਂ ਨਾ ਬੋਲੀ, ਜੇ ਜਿਉਂਦਾ ਤਾਂ ਜ਼ਰੂਰ ਇਸ ਗੱਲ ਦਾ ਜਵਾਬ ਜ਼ਰੂਰ ਦੇਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।